ਜਿਹਨੂੰ ਬਾਣੀ ਪ੍ਰੇਸ਼ਾਨ ਨਹੀਂ ਕਰਦੀ ਉਹਨੂੰ ਕੱਖ ਨਹੀਂ ਮਿਲਦਾ ਇਹ ਚੋਂ। ਇਹ ਤਾਂ ਪ੍ਰੇਸ਼ਾਨ ਕਰਦੀ ਹੈ, ਪ੍ਰੇਸ਼ਾਨ ਕਰਨਾ ਚਾਹੀਦਾ ਇਹਨੂੰ ਤਾਂ। ਮਿਲਿਆ ਉਹਨੂੰ ਅੱਜ ਜਿਹਨੂੰ ਪ੍ਰੇਸ਼ਾਨ ਕੀਤਾ ਇਹਨੇ। ਮੇਰਾ ਕੁਝ ਖੋ ਗਿਆ, ਮੈਂ ਉਲਟੇ ਰਾਹ ਪੈ ਗਿਆ, ਬਹੁਤ ਦੂਰ ਚਲਾ ਗਿਆ, ਪ੍ਰੇਸ਼ਾਨ ਹੋਊਗਾ। ਜਿਹੜਾ ਰਾਹ ਭੁੱਲ ਕੇ ਆਦਮੀ ਚਾਲੀ ਸਾਲ ਕੋਈ ਤੁਰਦਾ ਤੁਰਦਾ ਗਲਤ ਰਸਤੇ ਚਲਾ ਗਿਆ, ਜਾਂ ਉਹਨੂੰ ਠੀਕ ਰਸਤੇ ਦਾ ਪਤਾ ਲੱਗਣਾ, ਪ੍ਰੇਸ਼ਾਨ ਨਹੀਂ ਹੋਊ ਤਾਂ ਕੀ ਹੋਊਗਾ? ਜਿਹਨੇ ਕੰਮ ਹੀ ਨਹੀਂ ਕੀਤਾ ਸ਼ੁਰੂ, ਗੁਰਦੁਆਰੇ ਜਾਂਦੇ ਰਹੇ ਨੂੰ ਪੰਜਾਹ ਸਾਲ ਹੋ ਗਏ, ਜਦੋਂ ਉਹਨੂੰ ਪਤਾ ਲੱਗਿਆ ਪ੍ਰੇਸ਼ਾਨ ਨਹੀਂ ਹੋਊ ਤਾਂ ਕੀ ਹੋਊਗਾ? ਤੇਰੇ ਪੰਜਾਹ ਸਾਲ ਖਰਾਬ ਹੋ ਗਏ। ਆਨੰਦ ਕਿਹੜੀ ਗੱਲ ਦਾ ਹੁੰਦਾ? ਆਨੰਦ ਆਉਂਦਾ ਸਿਰ ਪੀੜ ਦੀ ਗੋਲੀ ਦਾ। ਜਿਨ੍ਹਾਂ ਨੇ ਰਾਗ ਨੂੰ ਕੰਨ ਰਸ ਬਣਾਇਆ ਹੈ ਨਾ, ਉਹਨਾਂ ਨੇ ਇਹਨੂੰ ਜਿਵੇਂ ਸਿਰ ਪੀੜ ਹੁੰਦੀ ਹੈ ਗੋਲੀ ਲੈ ਲਈ ਹਟ ਗਈ, ਸਮਝਿਆ ਨਹੀਂ? ਟੈਂਪਰੇਰੀ ਇਲਾਜ ਕਰ ਲਿਆ, ਉਹ nasha ਹੋ ਗਿਆ। ਜੇ ਨਹੀਂ ਸੁਣਦੇ ਤਾਂ ਸਿਰ ਦੁਖਦਾ, ਨਹੀਂ ਗੋਲੀ ਲੈਂਦੇ ਸਿਰ ਦੁਖਦਾ। ਇਹ ਤਾਂ nasha ਹੈ, ਇਹੀ nasha ਹੈ। ਇਹ nasha ਨਹੀਂ ਸੀ ਲਾਉਣਾ, Gyan Vichar ਕਰਨੀ ਸੀ। Gyan Vichar, Gyan Vichar ਵੀ nasha ਹੈ, ਪਰ ਜਾਂ Gyan Vichar ਵਾਲਾ nasha ਲੱਗ ਜਾ ਫਿਰ Gyan Vichar ਛੁੱਟਦੀ ਉਹ ਨਹੀਂ ਹੈ, ਫਿਰ ਨਹੀਂ ਛੁੱਟਦੀ ਹੈ। Gyan Vichar nasha ਹੈ ਆਪਣੇ ਆਪ 'ਚ। ਜਿੰਨਾ ਚਿਰ nasha ਕਰੂ ਨਹੀਂ, ਨਸ਼ੇ ਨੂੰ ਤਾਂ ਛੱਡ ਨਹੀਂ ਸਕਦਾ ਆਦਮੀ। ਨਸ਼ੇ 'ਚ ਧਿਆਨ ਰਹਿੰਦਾ ਹਰ ਵਕਤ। ਇਹ ਨਸ਼ਿਆਂ ਦੇ ਖਿਲਾਫ ਨੇ। ਨਾਮ ਆਪਣੇ ਆਪ 'ਚ ਇੱਕ nasha ਹੈ। ਮੱਛੀ ਨੂੰ ਪਾਣੀ ਦਾ nasha ਹੈ। ਜੇ ਪਾਣੀ ਥੋੜਾ ਹੋ ਜਾਏ ਨਾ, ਉਹਨੂੰ ਚਿੰਤਾ ਲੱਗ ਜਾਂਦੀ ਹੈ। ਪਾਣੀ ਘਟਣ ਲੱਗ ਜਾਏ ਜਿੱਥੇ ਉਹ ਰਹਿੰਦੀ ਹੈ, ਚਿੰਤਾ ਲੱਗ ਜਾਂਦੀ ਹੈ। ਜਿੰਨਾ ਪਾਣੀ ਜ਼ਿਆਦਾ ਹੋਵੇ ਉਹਨੂੰ ਕੋਈ ਚਿੰਤਾ ਨਹੀਂ ਹੈ, ਹੋਰ ਪਈ ਜਾਵੇ ਵੀ ਉਹਨੇ ਕਿਹੜਾ ਡੁੱਬਣਾ ਵਰਨੇ ਵਿੱਚ। ਗਿਆਨ ਜਿੰਨਾ ਵੀ ਹੋਵੇ ਓਨਾ ਹੀ ਥੋੜਾ ਹੈ। ਜਿੰਨਾ ਥੋੜਾ ਹੈ, ਜਿਹੜੇ ਗਿਆਨ ਦੀ ਥਾਂ ਹੈਗੀ, ਮੈਨੂੰ ਪਤਾ ਮੇਰੇ ਕੋਲ ਕਿੰਨਾ ਗਿਆਨ ਹੈ, ਉਹ ਥੋੜਾ ਹੈ, ਉਹ ਥੋੜਾ ਹੈ। ਮੇਰੀ ਮਤ ਥੋੜੀ ਨਾ। ਜਿੰਨਾ ਮੇਰੇ ਕੋਲ ਥੋੜਾ ਹੈ, ਮੈਨੂੰ ਹੋਰ ਚਾਹੀਦਾ। ਜਿੰਨਾ ਉਹ ਮੇਰੇ ਕੋਲ ਆ ਗਿਆ ਉਹ ਵੀ ਥੋੜਾ ਹੋਰ ਚਾਹੀਦਾ। ਜਿੰਨਾ ਹੋਰ ਆ ਗਿਆ ਉਹ ਵੀ ਹੋਰ ਥੋੜਾ ਹੋਰ ਚਾਹੀਦਾ। ਮੱਛੀ ਹੈ, ਉਹਨੂੰ ਪਾਣੀ ਕਿੱਥੇ, ਪਾਣੀ ਨਾਲ ਉਹਦੀ ਭੁੱਖ ਕਿੱਥੇ ਮਿਟਦੀ ਹੈ? ਜਦੋਂ ਉਹਦੀ ਭੁੱਖ ਮਿਟ ਗਈ ਮੱਛੀ ਦੀ ਪਾਣੀ ਤੋਂ, ਉਦੋਂ ਪਾਣੀ ਤੇ ਭੁੱਲ ਜੂਗੀ, ਪਾਣੀ ਨੂੰ ਪਾਣੀ ਨੂੰ ਭੁੱਲ ਜੂਗੀ ਉਹ। ਹਰ ਬਿਸਰ ਜੂਗਾ, ਹਰ ਬਿਸਰ ਤੇ ਸਦਾ ਖੁਆਰੀ।
ਨ ਰਾਗੰ ਨ ਰੰਗੰ ਤਉ ਚ
ਇਹ ਹੈ, ਇਹ ਲਾਲਚ ਹੈ ਗੁਣ ਤਾਂ ਉਚਰੂ। ਲਾਲਚ ਕਦੇ ਪੂਰਾ ਹੋਇਆ ਕਿਸੇ ਦਾ? ਨਾਮ ਦਾ ਜੇ ਲਾਲਚ ਨਹੀਂ ਹੈ, ਜਦੋਂ ਲਾਲਚ ਬੰਦ ਹੋ ਗਿਆ ਨਾ ਨਾਮ ਦਾ, ਉਦੋਂ ਬੰਨਣ ਚ ਪੈ ਜਾਊਗਾ।
ਨ
ਗੁਣੋਂ ਚਾੜਨਾ ਬੰਦ ਕਰ ਦੂ ਵੀ ਹੁਣ ਤਾਂ ਪਾਣੀ ਬਥੇਰਾ, ਹੁਣ ਕੀ ਲੋੜ ਆਪਾਂ ਨੂੰ, ਬਸ ਜਦ ਗਿਆ ਹਰ ਵਿਸਰ ਗਿਆ, ਖੁਆਰੀ ਸ਼ੁਰੂ ਹੋ ਗਈ।
ਨ ਰਾਗੰ ਨ ਰੰਗੰ ਨ ਰੂਪੰ ਨ ਰੇਖੰ।
ਨਾ ਉਹਦਾ ਰੂਪ ਹੈ, ਨਾ ਕੋਈ ਰੇਖ ਹੈ, ਨਾ ਰਾਗ ਹੈ, ਨਾ ਰੰਗ ਹੈ। ਉਹਨੂੰ ਰਾਗ ਕੋਈ ਨਹੀਂ ਹੈ। ਕੋਈ ਰਾਗ ਤਾਂ ਸਾਨੂੰ ਹੈ, ਇੱਕੋ ਰਾਗ ਅਲੱਪ ਹੈ। ਉਹਦੀ ਭੁੱਖ ਕੋਈ ਨਹੀਂ, ਭੁੱਖ ਰਾਗ ਹੈ ਸਾਡਾ ਤਾਂ। ਮਨ ਚੁੱਪੇ ਨਹੀਂ ਕਰਦਾ।
ਨਾ
ਹਾਂਜੀ,
ਨਾ ਮੋਹੰ ਨ ਕ੍ਰੋਹੰ ਨ ਦ੍ਰੋਹੰ ਨ ਦਵੈਖੰ।
ਦੇਖੋ ਸਾਰੇ ਚਾਹੇ ਸਾਰੇ ਜੀਵ ਉਹਦੇ ਨੇ, ਪਰ ਮੋਹ ਕਿਸੇ ਦਾ ਨਹੀਂ ਹੈ ਉਹਨੂੰ। ਮੋਹ ਤਾਂ ਤਾਂ ਹੋਵੇ, ਮੋਹ ਤਾਂ ਉੱਥੇ ਹੁੰਦਾ ਮੇਰਾ ਹੈਗਾ ਮੇਰਾ ਹੈ ਨਹੀਂ। ਮੋਹ ਤਾਂ ਉੱਥੇ ਹੁੰਦਾ, ਤੇ ਸਾਰੇ ਉਹਦੇ ਨਾਲ ਮੋਹ ਕਿਹਦੇ ਨਾਲ? ਉੱਥੇ ਮੋਹ ਨਹੀਂ ਹੁੰਦਾ ਜਿੱਥੇ ਉੱਥੇ ਪ੍ਰੇਮ ਹੁੰਦਾ। ਜਿੱਥੇ ਪ੍ਰੇਮ ਹੁੰਦਾ ਉੱਥੇ ਮੋਹ ਨਹੀਂ ਹੁੰਦਾ, ਜਿੱਥੇ ਮੋਹ ਹੁੰਦਾ ਉੱਥੇ ਪ੍ਰੇਮ ਨਹੀਂ ਹੁੰਦਾ। ਮੋਹ ਹੁੰਦਾ ਕੁਝ ਬਹੁਤੇ ਬੰਦਿਆਂ ਚੋਂ ਕੁਝ ਆਪਣੇ ਨੇ, ਉਹਨਾਂ ਦਾ ਮੋਹ ਹੈ। ਉਹ ਜਿਹੜਾ ਉਹਨਾਂ ਨਾਲ ਪ੍ਰੇਮ ਉਹਨੂੰ ਮੋਹ ਕਹਿੰਦੇ ਨੇ। ਜੇ ਸਾਰੇ ਹੀ ਆਪਣੇ ਨੇ ਤਾਂ ਮੋਹ ਨਾ ਉਹਦੀ ਤਾਂ ਕੋਈ ਚੀਜ਼ ਨਹੀਂ ਹੈ ਫਿਰ ਉੱਥੇ ਰਹਿੰਦੀ।
ਨ ਕ੍ਰੋਹੰ
ਨਾ ਗੁੱਸਾ, ਕ੍ਰੋਧ ਹੈ। ਗੁੱਸਾ ਕਿਹਦੇ ਤੇ? ਰੁੱਸੇ ਬੰਦਿਆਂ ਨੂੰ ਮਨਾ ਰਿਹਾ, ਰੁੱਸੇ ਬੰਦੇ ਤੇ ਗੁੱਸਾ ਕਰੀਦਾ ਹੁੰਦਾ। ਰੁੱਸੇ ਦਾ ਗੁੱਸਾ ਹੁੰਦਾ, ਉਹਦਾ ਗੁੱਸਾ ਲਾਉਣਾ ਰੁੱਸੇ ਹੋਏ ਦਾ। ਰੁੱਸਿਆ ਹੋਇਆ ਬੰਦਾ ਹੈ, ਜਿਹੜੇ ਬੰਦਾ ਰੁੱਸਿਆ ਹੋਇਆ ਹੋਵੇ, ਕੋਈ ਅਗਿਆਨੀ ਹੋਵੇ, ਕੋਈ ਨਿਆਣਾ ਹੋਵੇ, ਉਹ ਤੇ ਗੁੱਸਾ ਕਰੀਦਾ ਹੁੰਦਾ। ਗੁੱਸੇ ਨਾਲ ਨਹੀਂ ਉਹਨੇ ਮੰਨਣਾ, ਉਹਦੇ ਮੰਨਣ ਦੇ ਹੋਰ ਤਰੀਕੇ ਬਹੁਤ ਨੇ। ਉਹ ਸਾਰੀ ਟੈਕਨੀਕ ਅਪਣਾਈ ਹੋਈ ਹੈ ਗੁਰਬਾਣੀ। ਗੁਰਬਾਣੀ 'ਚ ਰੁੱਸੇ ਨੂੰ ਮਨਾਉਣ ਦੀ ਉਹ ਗੱਲ ਕੀਤੀ ਹੈ। ਕਹਿੰਦਾ ਰੁੱਸੇ ਨੂੰ ਮਨਾਈਏ ਨਾ, ਪਾਟੇ ਨੂੰ ਸਿਉਂਈਏ ਨਾ, ਗੱਲ ਕਿਵੇਂ ਬਣੇ? ਪਾਟੇ ਨੂੰ ਸਿਉਣਾ ਵੀ ਹੈ, ਰੁੱਸੇ ਨੂੰ ਮਨਾਇਆ ਹੋਇਆ ਹੈ। ਸੋਨੇ ਕੀ ਸੂਈ ਰੂਪੇ ਕਾ ਤਾਗਾ, ਨਾਮੇ ਕਾ ਚਿੱਤ ਹਰ ਸਭ ਲਾਗਾ। ਸੂਆ ਪਾਟ ਪਾਟਿਆ ਸੰਤਾ ਨਹੀਂ ਹੋਇਆ। ਇਹ ਰੁੱਸਿਆ ਮਨਾਇਆ ਤੇ ਪਾਟਿਆ ਸਿਉਂਇਆ। ਗੁਰਬਾਣੀ ਇਹੀ ਕੰਮ ਕਰਦੀ ਹੈ।
ਨ ਦ੍ਰੋਹੰ ਨ ਦਵੈਖੰ।
ਨਾ ਦਰੋਹ ਹੈ ਕਿਸੇ ਨਾਲ, ਧਰੋਹ ਨਹੀਂ ਹੈ ਕਿਸੇ। ਧਰੋਹ ਕਿਹਦੇ ਨਾਲ ਹੋਣਾ? ਆਪਣੇ ਨਾਲ ਧਰੋਹ ਕਰੀਦਾ ਹੁੰਦਾ। ਕਿਹਦੇ ਵਾਸਤੇ ਧਰੋਹ ਕਰਨਾ?
ਕਿਹਦੇ ਵਾਸਤੇ ਕਰਨਾ ਦਰੋਹ?
ਨ ਦ્વੈਖੰ।
ਨਾ ਦੋਏਖ ਹੈ ਵਿੱਚ ਕੋਈ। ਦ੍ਵੇਸ਼ ਭਾਵਨਾ ਕਿਹਦੇ ਨਾਲ ਕਰਨੀ ਹੈ? ਦੂਏ ਨਾਲ ਕਰੀ ਦ੍ਵੇਸ਼ ਤਾਂ ਦੂਆ ਹੈ ਹੀ ਨਹੀਂ ਕੋਈ। ਜਿੱਥੇ ਦੂਆ ਨਹੀਂ ਦ੍ਵੇਸ਼ ਹੁੰਦਾ ਹੀ ਨਹੀਂ। ਹਾਂ,
ਨ ਕਰਮੰ ਨ ਭਰਮੰ ਨ ਜਨਮੰ ਨ ਜਾਤੰ।
ਕਰਮ ਵੀ ਕੋਈ ਨਹੀਂ, ਕਰਨ ਨੂੰ ਕੁਝ ਨਹੀਂ, ਜੋ ਚਾਹੁੰਦਾ ਆਪੇ ਹੋਈ ਜਾਂਦਾ। ਕਰਮ ਤਾਂ ਉਹ ਕਰਦਾ ਜਿਹਦੇ ਚਾਹੇ ਤੇ ਕੁਝ ਹੋਵੇ ਨਾ, ਜਿਹਦੇ ਚਾਹੇ ਤੇ ਜੋ ਹੋ ਜਵੇ, ਜਿਹਦੇ ਘਰ ਵਿੱਚ ਸਭ ਕੁਝ ਹੋਵੇ ਤੇ ਉਹਨੂੰ ਕਰਮ ਕਾਹਦਾ ਰਹਿ ਗਿਆ? ਕਰਤਾ ਤੇਰੇ ਸਭ ਕੁਝ ਹੈ,
ਨ ਭਰਮੰ ਨ ਭਰਮੰ
ਉਹਨੇ ਕਰਮ ਕੀ ਕਰਨਾ ਹੈ? ਨਾ ਭਰਮ ਉਹਨੂੰ ਕੋਈ, ਨਾ ਕਰਮ, ਭਰਮ ਵੀ ਕੋਈ ਨਹੀਂ,
ਨ ਜਨਮੰ ਨ ਜਾਤੰ।
ਨਾ ਜਨਮ ਵੀ ਕੋਈ ਨਹੀਂ। ਜੇ ਜਨਮ ਨਹੀਂ ਤਾਂ ਜਾਤ ਵੀ, ਸਰੀਰ ਵੀ ਕੋਈ ਹੈ ਨਹੀਂ। ਜਾਤ ਦਾ ਮਤਲਬ ਸਰੀਰ ਹੁੰਦਾ।
ਨ ਮਿੱਤਰੰ ਨ ਸ਼ਤਰੰ ਨ ਪਿਤਰੰ ਨ ਮਾਤੰ।
ਨਾ ਕੋਈ ਮਿੱਤਰ ਹੈ, ਮਿੱਤਰ ਤਾਂ ਤਾਂ ਹੋਵੇ ਜੇ ਮਿੱਤਰ ਹੋਊਗਾ ਸ਼ਤਰੂ ਵੀ ਹੋਊਗਾ ਕੋਈ, ਦੁਸ਼ਮਣੀ ਵੀ ਹੋਊਗਾ। ਸ਼ਤਰੂ ਵੀ ਕੋਈ ਨਹੀਂ, ਮਿੱਤਰ ਵੀ ਕੋਈ ਨਹੀਂ, ਸਭ ਆਪਣੇ ਨੇ। ਸ਼ਤਰੂ ਮਿੱਤਰ ਤਾਂ ਤਾਂ ਹੋਵੇ ਕੁਝ ਆਪਣੇ ਨੇ, ਕੁਝ ਆਪਣੇ ਨਹੀਂ ਹੈਗੇ।
ਨ ਪਿਤਰੰ ਨ ਮਾਤੰ।
ਨਾ ਪਿੱਤਰ ਨਾ ਪਿਤਾ ਨਾ ਮਾਂ। ਹੁਣ ਇੱਥੇ ਤਾਂ ਪਿਤਾ ਮਾਂ ਹੈਗੇ ਨੇ। ਜਿੰਨੀਆਂ ਸਾਖੀਆਂ ਨੇ ਸਾਡੀਆਂ ਪਿਤਾ ਮਾਂ ਨੇ ਵਿੱਚ ਗੁਰਬਾਣੀ ਦਾ ਵਿਰੋਧ ਕਰਦੀਆਂ ਸਾਰੀਆਂ ਸਾਖੀਆਂ, ਕਿ ਉਹ ਸਰੀਰ ਨਾਲ ਜੋੜਦੀਆਂ ਨੇ। ਇਸੇ ਕਰਕੇ ਕਿਹਾ ਸੀ ਗੁਰ ਕੀ ਕਰਨੀ ਕਾਹੇ ਧਾਵੋ, ਗੁਰ ਕਹਿਆ ਸਾਕਾਰ ਕਮਾਵੋ। ਜੇ ਆਹ ਗੱਲ ਮੰਨਾਂਗੇ ਤਾਂ ਉਹ ਨਹੀਂ ਪੜ੍ਹ ਸਕਦੇ ਇਤਿਹਾਸ। ਗੁਰੂਆਂ ਨੇ ਇਤਿਹਾਸ ਤਾਂ ਹੀ ਨਹੀਂ ਸੀ ਲਿਖੇ। ਇਤਿਹਾਸ ਲਿਖਣ ਦਾ ਮਤਲਬ ਸੀ ਗੁਰਬਾਣੀ ਨੂੰ ਤੋੜਨਾ। ਜਿਹਨੇ ਆਤਮਾ ਨਾਲ ਚੱਲਣਾ ਇਤਿਹਾਸ ਨਹੀਂ ਲਿਖ ਸਕਦਾ, ਇਤਿਹਾਸ ਨਹੀਂ ਲਿਖ ਸਕਦਾ।
ਨ ਨੇਹੰ ਨ ਗੇਹੰ ਨ ਕਾਮੰ ਨ ਧਾਮੰ।
ਨਹੀਂ ਹਮ ਸਨੇਹ ਨਹੀਂ ਹੈ ਕਿਸੇ ਨਾਲ, ਨਾ ਉਹਦਾ ਕੋਈ ਘਰ ਹੈ। ਘਰ ਨਾਲੇ ਹੁੰਦਾ ਨਾ ਆਪਣਾ, ਜੇ ਘਰ ਹੈ ਗਏ ਹੈ ਕੋਈ, ਉਹਦੇ ਨਾਲ ਆਪਣਾ ਨੇਹ ਵੀ ਹੁੰਦਾ,
ਨ ਕਾਮੰ ਨ ਧਾਮੰ।
ਮੇਰਾ ਤੇਰਾ ਵੀ ਹੁੰਦਾ, ਲਗਾਓ ਵੀ ਹੁੰਦਾ।
ਨ ਕਾਮੰ ਨ ਧਾਮੰ।
ਨਾ ਕਰਮ ਨਾ ਕੋਈ ਧਰਮ,
ਨ ਕਾਮੰ ਨ ਧਾਮੰ।
ਕਾਮਨਾ ਇੱਛਾ ਵੀ ਕੋਈ ਨਹੀਂ, ਕੋਈ ਖਾਸ ਘਰ ਵੀ ਨਹੀਂ ਹੈ ਵੀ ਇੱਥੇ ਹੀ ਰਹਿੰਦਾ ਇੱਥੇ ਨਹੀਂ ਰਹਿੰਦਾ।
ਨ ਪੁੱਤਰੰ ਨ ਮਿੱਤਰੰ ਨ ਸ਼ਤਰੰ ਨ ਭਾਮੰ।
ਇਹੋ ਜਿਹੇ ਪੁੱਤਰ ਮਿੱਤਰ ਨਹੀਂ ਹਨ ਜਿਹੇ ਜਿਹੇ ਸੰਸਾਰੀ ਨੇ।
ਨ ਭਾਮੰ ਭਾਮੰ।
ਨਾ ਘਰ ਵਾਲੀ ਹੈ, ਔਰਤ ਵੀ ਨਹੀਂ ਕੋਈ।
ਅਲੇਖੰ ਅਭੇਖੰ ਅਜੋਨੀ ਸਰੂਪੰ।
ਅਲੇਖੰ ਲੇਖੇ ਤੇ ਪਰੇ ਹੈ, ਲਿਖਤ ਤੇ ਪਰੇ ਹੈ, ਅੱਖਰਾਂ 'ਚ ਵੀ ਨਹੀਂ ਆ ਸਕਦਾ। ਚੇਤਨ ਨੂੰ ਅੱਖਰਾਂ 'ਚ ਕਿਵੇਂ ਬੰਦ ਕਰ ਦੋਗੇ ਤੁਸੀਂ? ਚੇਤਨ ਅੱਖਰਾਂ 'ਚ ਨਹੀਂ ਹੁੰਦਾ। ਅਲੇਖੰ ਨਾਮ ਨਹੀਂ ਆਉਂਦਾ ਅੱਖਰਾਂ 'ਚ, ਨਾਮ ਨੂੰ ਅੱਖਰਾਂ 'ਚ ਕਿਵੇਂ ਕਰ ਦੋਗੇ ਤੁਸੀਂ? ਨਾਮ ਦਾ ਗਿਆਨ ਹੈ ਅੱਖਰਾਂ 'ਚ ਸਿਰਫ। ਜੇਤਾ ਸੁਣਨਾ ਤੇਤਾ ਨਾਮ, ਜੇਤਾ ਪੇਖਣ ਤੇਤਾ ਧਿਆਨ, ਜੇਤਾ ਬੋਲਣ ਤੇਤਾ ਗਿਆਨ ਹੈ।
ਦੁਸ਼ਟ ਸੱਤਰ ਜਾ ਕੇ ਇੱਕ ਸਮਾਨ ਹੈ, ਦੁਸ਼ਟ ਔਰ ਸ਼ਤਰੂ ਜਿਹਨੂੰ ਇੱਕ ਸਮਾਨ ਨੇ। ਨਾ ਦੁਸ਼ਟ ਮੀਤ ਜਾ ਕੇ ਇੱਕ ਸਮਾਨ ਨੇ, ਦੁਸ਼ਟ ਮੀਤ ਦੁਸ਼ਟ ਮੀਤ ਜਾ ਕੇ ਇੱਕ ਸਮਾਨ ਨੇ, ਜਿਹਨੂੰ ਦੁਸ਼ਟ ਔਰ ਮਿੱਤਰ ਬਰਾਬਰ ਨੇ, ਜਿਹਦੇ ਵਾਸਤੇ ਜੇਤਾ ਬੋਲਣ ਤੇਤਾ ਗਿਆਨ, ਜਿੰਨਾ ਬੋਲੂ ਉਹ ਸਾਰਾ ਗਿਆਨ ਹੋਊ। ਆ ਜੋ ਬਾਣੀ ਬੋਲੀ ਹੈ ਗਿਆਨ ਹੈ, ਨਾਮ ਨਹੀਂ ਹੈ, ਇਹ ਗਿਆਨ ਹੈ। ਕਿਹਦਾ ਗਿਆਨ ਹੈ? ਨਾਮ ਕੀ ਹੁੰਦਾ? ਨਾਮ ਦਾ ਹੀ ਗਿਆਨ ਹੈ। ਨਾਮ ਕੀ ਹੈ? ਇਹ ਨਾਮ ਤੱਕ ਪਹੁੰਚਾਉਂਦੀ ਹੈ। ਨਾਮ ਹੁੰਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ, ਉਹ ਬਿਨਾਂ ਕੰਨਾਂ ਤੇ ਸੁਣਨ ਵਾਲਾ ਹੁੰਦਾ ਨਾਮ।
ਅਭੇਖੰ ਅਜੂਨੀ ਸਰੂਪੰ।
ਜੇਤਾ ਬੋਲਣ ਤੇਤਾ ਗਿਆਨ ਹੈ, ਜੇਤਾ ਸੁਣਨਾ ਤੇਤਾ ਨਾਮ। ਜਿਹਨਾਂ ਸੁਣਿਆ ਨਾ ਉਹਨਾਂ ਨੇ ਬਿਨਾਂ ਕੰਨਾਂ ਤੇ ਨਾਮ ਸੀ। ਜੇਤਾ ਪੇਖਣ ਤੇਤਾ ਧਿਆਨ, ਜਿਹਨਾਂ ਉਹਨਾਂ ਦੀ ਦ੍ਰਿਸ਼ਟੀ ਹੈ ਜਿਹੜੀ ਉਹਦੀ ਦੇਖਦੇ ਨੇ ਉਹ ਧਿਆਨ। ਤੁਹਾਨੂੰ ਮੈਂ ਧਿਆਨ ਧਿਆਨ ਤੇ ਜਾਣਿਆ, ਤੁਹਾਨੂੰ ਮੈਂ ਧਿਆਨ, ਉਹਨਾਂ ਦਾ ਧਿਆਨ ਕਾਹ ਹੈ? ਤੁਹਾਨੂੰ ਵਿੱਚ ਹੈ, ਉਹ ਬਿਨਾਂ ਕੰਨਾਂ ਤੇ ਆਵਾਜ਼ ਸੁਣਨ ਵਾਲੀ ਵਿੱਚ ਹੈ। ਤੁਹਾਨੂੰ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖੀ ਅਕਥ ਕਹਾਣੀ। ਆਹ ਅਕਥ ਕਥਾ ਫੇਰ ਲਿਖੀ ਹੈ, ਫੇਰ ਇਹ ਅਕਥ ਕਥਾ ਲਿਖੁੰਦੀ ਹੈ। ਇਹ ਗੁਰਮੁਖਾਂ ਦਾ ਕੰਮ ਹੈ ਅਕਥ ਕਥਾ ਲਿਖਣੀ। ਇਹ ਸੰਸਾਰੀ ਆਦਮੀਆਂ ਤੋਂ ਪਰੇ ਦੀ ਗੱਲ ਹੈ, ਸੰਸਾਰੀ ਬੁੱਧੀ ਤੋਂ ਪਰੇ ਦੀ ਗੱਲ ਹੈ।
ਅਭੇਖੰ ਅਜੂਨੀ
ਇਹ ਤਾਂ ਐਵੇਂ ਜੱਫਾ ਪਾਈ ਜਾਂਦੇ ਨੇ ਵਿਦਵਾਨ, ਤਾਂ ਕਮਲੇ ਹੋਏ ਹੋਏ ਨੇ। ਸੰਸਾਰ ਛੱਡ ਕੇ ਮਨੋਂ ਵਿਸਾਰ ਕੇ ਫੇਰ ਇੱਕ ਚੀਜ਼ ਮਿਲਦੀ ਹੈ। ਹਾਂਜੀ।
ਅਭੇਖੰ ਅਜੂਨੀ ਸਰੂਪੰ।
ਅਪੇਖਮ ਭੇਖ ਤੋਂ ਰਹਿਤ ਹੈ, ਕੋਈ ਭੇਖ ਨਹੀਂ ਹੈ, ਅਜੂਨੀ ਹੈ, ਅਜੂਨੀ ਸਰੂਪ ਹੈ ਉਹਦਾ, ਜੂਨ ਤੋਂ ਬਿਨਾਂ, ਸਰੀਰ ਤੋਂ ਬਿਨਾਂ ਸਰੂਪ ਹੈ, ਪਰ ਸਰੀਰ ਨਹੀਂ ਹੈ। ਸਰੀਰ ਤਾਂ ਅੱਖਾਂ ਨੂੰ ਦੇਖਣਾ, ਸਰੂਪ ਅੱਖਾਂ ਨੂੰ ਚੀਜ਼। ਦੇਖੋ, ਇੱਕ ਹੁੰਦਾ ਰੂਪ, ਇੱਕ ਹੁੰਦਾ ਸਰੂਪ। ਸਵਯੰ ਦਾ ਰੂਪ ਹੈ ਉਹਦਾ ਆਪਣਾ, ਸਵਯੰ ਦਾ ਰੂਪ ਜਿਹੜਾ ਹੈ ਉਹ ਸਰੂਪ ਹੁੰਦਾ। ਮਨ ਤੂੰ ਜੋਤ ਸਰੂਪ ਹੈ, ਤੇ ਰੂਪ ਨਹੀਂ ਆਇਆ।
ਸਰੂਪ
ਰੂਪ ਅੱਖਾਂ ਨੂੰ ਦੇਖਣ ਵਾਲਾ ਹੁੰਦਾ, ਅੱਖਾਂ ਨੂੰ ਦੇਖਣ ਵਾਲਾ ਰੂਪ ਹੁੰਦਾ। ਜੋ ਦਿਸੇ ਸੋ ਤੇਰਾ ਰੂਪ, ਤੇ ਰੂਪ ਹੈ, ਸਰੂਪ ਨਹੀਂ ਆਇਆ ਹੋਇਆ ਉੱਥੇ। ਸੰਸਾਰ ਕੀ ਹੈ? ਸੰਸਾਰ ਹੁਕਮ ਦਾ ਰੂਪ ਹੈ, ਹੁਕਮ ਨਹੀਂ ਹੈ ਸੰਸਾਰ। ਜੇ ਹੁਕਮ ਬੁੱਝਣਾ ਤਾਂ ਸੰਸਾਰ ਚੋਂ ਬੁੱਝਣਾ ਪਊਗਾ। ਜੋ ਹੋ ਰਿਹਾ ਉਹਦਾ ਭਾਣਾ, ਜੋ ਵਰਤੇ ਸੋ ਤੇਰਾ, ਜੋ ਵਰਤੇ ਅੱਖਾਂ ਦੇ ਸਾਹਮਣੇ, ਜੋ ਵਰਤ ਰਿਹਾ ਤਾਂ ਅੱਖਾਂ ਦੇ ਸਾਹਮਣੇ ਹੈ ਨਾ।
ਭਾਣਾ।
ਰੂਪ ਕਿਹਦਾ? ਭਾਣੇ ਦਾ। ਜੋ ਵਰਤੇ ਸੋ ਤੇਰਾ ਰੂਪ।
ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਰੂਪੰ।
ਇਹ ਵੀ ਅਤਿ ਸੁੰਦਰ ਅਪਾਰ ਰੂਪ ਹੈ।
ਜੋ ਤੂੰ ਕਰ ਰਿਹਾ ਐਸਾ ਕੋਈ ਕਰ ਨਹੀਂ ਸਕਦਾ। ਜੈਸਾ ਤੇਰਾ ਚਿੱਤਰ ਹੈ ਵਿਚਿੱਤਰ ਬਣਾਇਆ ਹੋਇਆ, ਐਸਾ ਕੋਈ ਬਣਾ ਨਹੀਂ ਸਕਦਾ। ਅਤਿ ਸੁੰਦਰ ਅਪਾਰ ਅਨੂਪ ਹੈ।
ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਰੂਪੰ।
ਸਦਾ ਸਿੱਧ ਦਾ, ਸਿੱਧ ਦਾ ਸੋਝੀ ਵਾਲਾ, ਸਿੱਧ ਹੁੰਦੀ ਹੈ ਸੋਝੀ,
ਬੁੱਧ ਦਾ ਬੁੱਧ ਦਾ
ਸਿੱਧ ਦਾ ਸੋਝੀ, ਸੋਝੀ ਕਾਹਦੀ? ਬੁੱਧੀ ਦੀ, ਅਕਲ।
ਬ੍ਰਿਧ ਰੂਪੰ।
ਬਿਰਧ ਰੂਪ, ਬਿਰਧ ਹੁੰਦਾ ਵਧਾਉਣਾ, ਸੋਝੀ ਨੂੰ ਵਧਾਉਣ ਵਾਲਾ, ਬੁੱਧੀ ਅਕਲ ਨੂੰ ਵਧਾਉਣ ਵਾਲਾ ਰੂਪ ਹੈ ਤੇਰਾ। ਫਿਰ ਕੀ ਰੂਪ ਹੋਇਆ? ਗਿਆਨ ਹੈ ਤੂੰ। ਸੋਝੀ ਨੂੰ ਅਕਲ ਦੀ, ਜੋ ਅਕਲ ਹੈ ਨਾ ਸਾਡੀ ਅਕਲ ਬੁੱਧੀ ਹੈ, ਉਹਦੀ ਸੋਝੀ ਨੂੰ ਹੋਰ ਵਧਾਉਣ ਵਾਲਾ ਰੂਪ ਹੈ ਤੇਰਾ। ਉਹ ਕੀ ਹੈ? ਗਿਆਨ ਹੈ। ਫਿਰ
ਨਹੀਂ ਜਾਣ ਜਾਈ ਕਛੂ ਰੂਪ ਰੇਖੰ।
ਉਹ ਗਿਆਨ ਹੈ। ਕਹੋ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਬਵੇਕੋ। ਤੂੰ ਵਿਵੇਕ ਹੈ।
ਗੁਰ ਪ੍ਰਸਾਦਿ ਤਤ ਸਭ ਬੁਝੈ।
ਬੁੱਧੀ ਬੱਧੀ ਬੱਧੀ ਡਿਵੈਲਪ ਹੁੰਦੀ ਹੁੰਦੀ ਵਿਵੇਕ ਬੁੱਧੀ ਬਣ ਜਾਂਦੀ ਹੈ। ਵਿਵੇਕ ਬੁੱਧੀ ਪਰਮੇਸ਼ਰ ਦੀ ਬੁੱਧ ਹੈ, ਵਿਵੇਕ ਦੀ ਬੁੱਧ। ਵਿਵੇਕ ਬੁੱਧ ਸਤਿਗੁਰ ਤੇ ਪਾਈ। ਜਦੋਂ ਉਹ ਬੁੱਧੀ ਆ ਜਾਂਦੀ ਹੈ ਵਿਵੇਕ ਬੁੱਧੀ, ਫਿਰ ਜਿਹੜੇ ਮੋਤੀ ਮਾਰਗ ਵਿਥਰੇ ਹੋਏ ਨੇ ਨਾ, ਮੋਤੀ ਮਾਰਗ ਵਿਥਰੇ ਅੰਧਾ ਨਿਕਸਿਆ ਜਾਏ, ਫਿਰ ਅੰਧਾ ਨਹੀਂ ਰਹਿੰਦਾ, ਅੱਖ ਵਾਲਾ ਹੋ ਜਾਂਦਾ। ਵਿਵੇਕ ਬੁੱਧੀ ਅੱਖ ਹੈ, ਵਿਵੇਕ ਬੁੱਧੀ ਹੀ ਅੱਖ ਹੈ, ਤੀਸਰੀ ਅੱਖ ਹੈ ਜਿਹੜੀ। ਫਿਰ ਅੰਧਾ ਤਾਂ ਰਹਿੰਦਾ ਨਹੀਂ। ਕਬੀਰ ਕਹਿ ਰਿਹਾ ਵਿਵੇਕ ਬੁੱਧੀ ਤੇ ਜਿਹੜੇ ਸਖਣੇ ਨੇ ਉਹਨਾਂ ਨੂੰ, ਵਿਦਵਾਨਾਂ ਨੂੰ ਕਹਿ ਰਿਹਾ। ਵਿਦਵਾਨ ਵਿਵੇਕ ਬੁੱਧੀ ਦੇ ਸਖਣੇ ਹੁੰਦੇ ਨੇ। ਜਦੋਂ ਵਿਵੇਕ ਬੁੱਧੀ ਆ ਗਈ ਫਿਰ ਫਿਰ ਉਹ ਗੁਰਮੁਖ ਹੋ ਜਾਂਦਾ, ਫਿਰ ਉਹ ਖੋਜੀ ਹੋ ਜਾਂਦਾ, ਗੁਰਮੁਖ ਹੋ ਜਾਂਦਾ, ਫਿਰ ਵਿਦਵਾਨ ਨਹੀਂ ਰਹਿੰਦਾ। ਅੰਧਾ ਨਿਕਸਿਆ ਜਾਏ ਜੋਤ ਬਿਨਾ ਜਗਦੀਸ਼ ਕੀ, ਇਹ ਜਗਦੀਸ਼ ਦੀ ਜੋਤ ਹੈ ਵਿਵੇਕ ਬੁੱਧੀ। ਜਗਤ ਉਲੰਘੇ ਜਾਏ, ਸੰਸਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਹਿ ਰਹੇ ਹਾਂ, ਕੀ ਮੋਤੀ ਖਣਾ ਤੇ ਅਸੀਂ ਗੁਰਬਾਣੀ 'ਚ ਕੋਈ ਪਤਾ ਨਹੀਂ। ਕਹਿੰਦਾ ਚੁੱਭਦੇ ਨੇ ਇਹਨਾਂ ਨੂੰ, ਇਹਨਾਂ ਨੂੰ ਗੱਲਾਂ ਚੁੱਭਦੀਆਂ ਨੇ ਗੁਰਬਾਣੀ ਦੀਆਂ, ਚੁੱਭਦੀਆਂ ਨੇ ਨਾ। ਕਹਿੰਦਾ ਸੁਣਨੀ ਹੁੰਦੀਆਂ ਤਾਂ ਸੁਣਨੀ ਹੁੰਦੀ ਵੀ ਪ੍ਰਾਪਤੀ ਚੱਕ ਕੇ ਬਾਹਰ ਸੁੱਟ ਚੁੱਕ ਕੇ, ਇਹਨਾਂ ਨੇ ਚੁੱਕ ਕੇ ਰਾਜੋ ਬਾਹਰ ਸੁੱਟਦੀਆਂ ਹੈ। ਉੱਥੇ ਕੀ ਇਤਿਹਾਸ ਲੈ ਆਂਦਾ, ਉਹ ਵਧੀਆ ਲੱਗਦਾ। ਗੁਰਬਾਣੀ ਨਹੀਂ ਚੰਗੀ ਲੱਗਦੀ ਲੋਕਾਂ ਨੂੰ ਜਿਹੜੇ ਗੁਰਦੁਆਰੇ ਜਾ, ਉਹ ਕਹਿੰਦੇ ਇਤਿਹਾਸ ਸੁਣਾਓ, ਕੋਈ ਸਾਖੀ ਸੁਣਾਓ। ਉਹਨਾਂ ਦੇ ਸੁਭਾਅ ਨਾਲ ਸਾਖੀਆਂ ਮੇਲ ਖਾਂਦੀਆਂ ਨੇ, ਉਹਨਾਂ ਦੇ ਸੁਭਾਅ ਨਾਲ ਗੁਰਬਾਣੀ ਮੇਲ ਨਹੀਂ ਖਾਂਦੀ। ਗੁਰਬਾਣੀ ਦਾ ਟੇਸਟ ਕਿਉਂ? ਉਹਨਾਂ ਦੇ ਸੁਭਾਅ ਨਾਲ ਗੁਰਬਾਣੀ ਮੇਲ ਨਹੀਂ ਖਾਂਦੀ, ਚੁੱਭਦੀਆਂ ਨੇ ਗੱਲਾਂ ਗੁਰਬਾਣੀ ਦੀਆਂ। ਸਾਖੀਆਂ ਸੁਭਾਅ ਨਾਲ ਮੇਲ ਖਾਂਦੀਆਂ। ਸਾਖੀਆਂ ਇਹੋ ਜਿਹੀਆਂ ਉਹਨਾਂ ਕਦੇ ਕੁਛ ਮਿਲਦਾ, ਕਦੇ ਕੁਛ ਮਿਲਦਾ, ਕਦੇ ਕੁਛ ਮਿਲਦਾ, ਕਦੇ ਕੁਛ ਮਿਲਦਾ। ਇਹ ਉਹ ਚਾਹੁੰਦੇ ਹੀ ਨੇ।
ਸਿੱਖੀ ਨਹੀਂ ਕਹਿੰਦੇ ਚਾਹੀਦੀ ਸਾਨੂੰ, ਸੰਸਾਰ ਚਾਹੀਦਾ। ਉਹ ਜਾਣਦੇ ਸੀ, ਉਹਨਾਂ ਨੂੰ ਪਤਾ ਸੀ ਕਮਜ਼ੋਰੀ ਦਾ। ਉਹਨਾਂ ਨੇ ਇਹੋ ਜਿਹੀਆਂ ਸਾਖੀਆਂ ਬਣਾਈਆਂ ਨੇ ਬੜੀਆਂ, ਉਹਨਾਂ ਸਵਾਦਲੀਆਂ ਬਣਾਤੀਆਂ, ਜਾਵੇਂ ਅੰਮ੍ਰਿਤ ਲਾਉਣ।